ਪਟਨੇ 'ਚ ਚੰਨ ਚੜ੍ਹਿਆ, ਪਟਨੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜ੍ਹਿਆ, ਹੋ ਪਟਨੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਹੱਥ ਰੱਖ ਕੁੱਜੀਆਂ ਤੇ ਵਹਿਮ ਕੱਢੇ ਪੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ। ਹੱਥ ਰੱਖ ਕੁੱਜੀਆਂ ਤੇ ਵਹਿਮ ਕੱਢੇ ਪੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ। ਭਲਾ ਹੀ ਕਰੇਗਾ ਫੱਟ ਲੱਗਿਆ ਕਮਾਨ ਦਾ, ਸੋਨੇ ਨਾਲ ਢੱਕੇ ਹੋਣੇ ਮੁਖ ਇਹਦੇ ਤੀਰ ਦੇ, ਸੋਨੇ ਨਾਲ ਢੱਕੇ ਹੋਣੇ ਮੁਖ ਇਹਦੇ ਤੀਰ ਦੇ। ਹੋ ਤਖਤਾਂ ਦੀ ਪੱਟੂ ਤਖਤੀ, ਤਖਤਾਂ ਦੀ ਪੱਟੂ ਤਖਤੀ, ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਤਖਤਾਂ ਦੀ ਪੱਟੂ ਤਖਤੀ, ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਓ ਪਟਨੇ 'ਚ ਚੰਨ ਚੜ੍ਹਿਆ, ਪਟਨੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਚੋਜ ਮੇਰੇ ਪਾਤਸ਼ਾਹ ਦੇ ਹਾਣੀ ਹੋਇਆ ਹਾਣ ਦਾ, ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ, ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ। ਚੋਜ ਮੇਰੇ ਪਾਤਸ਼ਾਹ ਦੇ ਹਾਣੀ ਹੋਇਆ ਹਾਣ ਦਾ, ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ, ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ। ਕੈਸਾ ਹੋਣਾ ਸਹਿਜ ਤੇ ਸਬਰ ਸਤਿਗੁਰੂ ਦਾ, ਹਉਮੈ ਦਿਆਂ ਕੰਗਣਾਂ ਨੂੰ ਕੱਖ ਵੀ ਨਹੀਂ ਜਾਣਦਾ, ਹਉਮੈ ਦਿਆਂ ਕੰਗਣਾਂ ਨੂੰ ਕੱਖ ਵੀ ਨਹੀਂ ਜਾਣਦਾ। ਓ ਰਾਜੇ ਦੀਆਂ ਮੈਂ ਮੇਰੀਆਂ, ਰਾਜੇ ਦੀਆਂ ਮੈਂ ਮੇਰੀਆਂ, ਅੱਖਾਂ ਸਾਹਮਣੇ ਹੀ ਪਾਣੀ 'ਚ ਵਹਾਈਆਂ। ਰਾਜੇ ਦੀਆਂ ਮੈਂ ਮੇਰੀਆਂ, ਅੱਖਾਂ ਸਾਹਮਣੇ ਹੀ ਪਾਣੀ 'ਚ ਵਹਾਈਆਂ। ਪਟਨੇ 'ਚ ਚੰਨ ਚੜਿਆ, ਓ ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪੁੱਤ ਨੌਵੇਂ ਪਾਤਸ਼ਾਹ ਦਾ ਬਾਰ ਦੇਗਾ ਪੁੱਤਾਂ ਨੂੰ, ਨੇਜਿਆਂ ਤੀਰਾਂ ਦੀ ਨੋਕ ਚਾੜ ਦੇਗਾ ਪੁੱਤਾਂ ਨੂੰ, ਨੇਜਿਆਂ ਤੀਰਾਂ ਦੀ ਨੋਕ ਚਾੜ ਦੇਗਾ ਪੁੱਤਾਂ ਨੂੰ। ਮੱਥੇ ਨੇ ਸ਼ਿਕਨ ਹੋਣੀ ਨੂਰੇ ਜਾ ਖਬਰ ਦਿੱਤੀ, ਘੋੜੀ ਲਾੜੀ ਮੌਤ ਵਾਲੀ ਚਾੜ ਦੇਗਾ ਪੁੱਤਾਂ ਨੂੰ, ਘੋੜੀ ਲਾੜੀ ਮੌਤ ਵਾਲੀ ਚਾੜ ਦੇਗਾ ਪੁੱਤਾਂ ਨੂੰ। ਹੋ ਦੇਖੂ ਖੜ ਖੜ ਦੁਨੀਆ, ਹੋ ਦੇਖੂ ਖੜ ਖੜ ਦੁਨੀਆ, ਜੋੜੀਆਂ ਸੀ ਦੋ ਦੋ ਬਣਾਈਆਂ। ਦੇਖੂ ਖੜ ਖੜ ਦੁਨੀਆ, ਜੋੜੀਆਂ ਸੀ ਦੋ ਦੋ ਬਣਾਈਆਂ। ਪਟਨੇ 'ਚ ਚੰਨ ਚੜਿਆ, ਓ ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਨੀ ਸੁਲਤਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਨੀ ਸੁਲਤਾਨ ਮੇਰਾ ਪਾਤਸ਼ਾਹ। ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਨੀ ਸੁਲਤਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਨੀ ਸੁਲਤਾਨ ਮੇਰਾ ਪਾਤਸ਼ਾਹ। ਫਿੱਕੇ ਮਹਾਰਾਜੇ ਅੱਗੇ ਕਲਗੀ ਦੀ ਸ਼ਾਨ ਦੇ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ। ਫਿੱਕੇ ਮਹਾਰਾਜੇ ਅੱਗੇ ਕਲਗੀ ਦੀ ਸ਼ਾਨ ਦੇ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ। ਨਾ ਕਲਮਾਂ ਤੋਂ ਲਿਖ ਹੋਣੀਆਂ, ਨਾ ਕਲਮਾਂ ਤੋਂ ਲਿਖ ਹੋਣੀਆਂ, ਸੱਚੇ ਪਾਤਸ਼ਾਹ ਦੀਆਂ ਵਡਿਆਈਆਂ। ਨਾ ਕਲਮਾਂ ਤੋਂ ਲਿਖ ਹੋਣੀਆਂ, ਸੱਚੇ ਪਾਤਸ਼ਾਹ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਹੋ ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਹੋ ਪਟਨੇ 'ਚ ਚੰਨ ਚੜਿਆ, ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਹੋ ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।